ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ। ਸੰਗਤ ਜੀ, ਜੇਕਰ ਅਸੀਂ ਸ਼ਨੀਵਾਰ ਦੇ ਦਿਨ ਘਰ ਦੇ ਕੋਨੇ ਦੇ ਵਿੱਚ ਇਹ ਇੱਕ ਚੀਜ਼ ਰੱਖ ਦਿੰਦੇ ਹਾਂ ਤਾਂ ਤੁਸੀਂ ਇਸ ਦੇ ਫਾਇਦੇ ਦੇਖ ਕੇ ਹੈਰਾਨ ਰਹਿ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਣ ਜਾ ਰਹੀ ਹੈ। ਸੰਗਤ ਜੀ, ਆਪਾਂ ਆਪਣੇ ਘਰ ਦੀ ਨੈਗੇਟਿਵਿਟੀ ਨੂੰ ਦੂਰ ਕਰਨ ਦੇ ਲਈ, ਆਪਣੇ ਘਰ ਦੇ ਵਿੱਚ ਸੁੱਖ, ਸ਼ਾਂਤੀ, ਬਰਕਤ, ਤੰਦਰੁਸਤੀ, ਤਰੱਕੀ ਦੇ ਲਈ ਕੁਝ ਨੁਕਤੇ ਤੁਹਾਡੇ ਨਾਲ ਸਾਂਝੇ ਕਰਨ ਵਾਲੇ ਹਾਂ ਅਤੇ ਇਹ ਨੁਕਤੇ ਘਰ ਦੇ ਮੁੱਖ ਦਰਵਾਜ਼ੇ ਤੋਂ ਲੈ ਕੇ ਘਰ ਦੇ ਅੰਦਰ ਤੱਕ ਵਰਤਣੇ ਚਾਹੀਦੇ ਹਨ। ਭਾਵ ਕਿ ਘਰ ਦੇ ਮੁੱਖ ਦਰਵਾਜ਼ੇ ਤੋਂ ਲੈ ਕੇ ਘਰ ਦੇ ਅੰਦਰ ਤੱਕ ਆਪਾਂ ਕੁਝ ਬਦਲਾਵ ਕਰਨੇ ਹਨ। ਇਹ ਬਦਲਾਵ ਕਰਨ ਦੇ ਬਾਅਦ ਤੁਸੀਂ ਆਪਣੇ ਘਰ ਦੇ ਅੰਦਰ ਹੈਰਾਨੀਜਨਕ ਨਤੀਜੇ ਦੇਖੋਗੇ। ਕੁਝ ਹੀ ਦਿਨਾਂ ਵਿੱਚ ਤੁਸੀਂ ਆਪਣੇ ਘਰ ਦਾ ਮਾਹੌਲ, ਆਪਣੇ ਘਰ ਦਾ ਵਾਤਾਵਰਣ ਬਦਲ ਸਕਦੇ ਹੋ ਤੇ ਖੁਦ ਮਹਿਸੂਸ ਕਰੋਗੇ। ਤਾਂ ਫਿਰ ਇਹ ਕਿਹੜੇ ਬਦਲਾਵ ਹਨ, ਕਿਹੜੇ ਨੁਕਤੇ ਹਨ, ਇਹਨਾਂ ਬਾਰੇ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਇਸ ਲਈ ਸੰਗਤ ਜੀ, ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ। ਸਾਧ ਸੰਗਤ ਜੀ, ਕੁਝ ਹੀ ਦਿਨਾਂ ਦੇ ਵਿੱਚ ਤੁਸੀਂ ਆਪਣੇ ਘਰ ਦਾ ਮਾਹੌਲ, ਘਰ ਦਾ ਵਾਤਾਵਰਣ ਬਦਲਿਆ ਹੋਇਆ ਮਹਿਸੂਸ ਕਰੋਗੇ। ਫਿਰ ਇਹ ਕਿਹੜੇ ਬਦਲਾਵ ਹਨ ਜਾਂ ਕਿਹੜੇ ਨੁਕਤੇ ਹਨ, ਇਹਨਾਂ ਬਾਰੇ ਤੁਸੀਂ ਧਿਆਨ ਦੇ ਨਾਲ ਸੁਣ ਲੈਣਾ। ਇਹਨਾਂ ਬਾਰੇ ਤੁਸੀਂ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ। ਸਾਧ ਸੰਗਤ ਜੀ, ਹਰ ਬੰਦਾ ਚਾਹੁੰਦਾ ਹੈ ਕਿ ਉਹਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਬਰਕਤ ਹੋਵੇ, ਪੈਸਾ ਹੋਵੇ, ਘਰ ਦੇ ਵਿੱਚ ਆਪਸ ਦੇ ਵਿੱਚ ਜੀਆਂ ਦਾ ਪ੍ਰੇਮ ਪਿਆਰ ਹੋਵੇ, ਸਾਰੇ ਹੀ ਕੰਮ ਧੰਦੇ ਚੜ੍ਹਦੀ ਕਲਾ ਦੇ ਨਾਲ ਚੱਲਣ। ਇਸ ਕਰਕੇ ਹਰ ਰੋਜ਼ ਪਰਮਾਤਮਾ ਅੱਗੇ ਅਰਦਾਸਾਂ ਬੇਨਤੀਆਂ ਵੀ ਅਸੀਂ ਕਰਦੇ ਹਾਂ ਕਿ ਪਰਮਾਤਮਾ ਮੇਰੇ ਤੇ ਮੇਰੇ ਪਰਿਵਾਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣਾ, ਸਾਨੂੰ ਮਾੜੇ ਲੋਕਾਂ ਤੋਂ, ਮਾੜੀਆਂ ਸ਼ਕਤੀਆਂ ਤੋਂ ਬਚਾ ਕੇ ਰੱਖਣਾ। ਭਾਵ ਕਿ ਆਪਣੇ ਘਰ ਦੀ ਸੁੱਖ ਸ਼ਾਂਤੀ ਤੇ ਤੰਦਰੁਸਤੀ ਤੇ ਤਰੱਕੀ ਦੇ ਲਈ ਅਸੀਂ ਰੱਬ ਅੱਗੇ ਰੋਜ਼ ਅਰਦਾਸਾਂ ਕਰਦੇ ਹਾਂ। ਤੇ ਸਾਧ ਸੰਗਤ ਜੀ, ਕੁਝ ਲੋਕ ਆਪਣੇ ਘਰ ਦੀ ਸੁੱਖ ਸ਼ਾਂਤੀ ਦੇ ਲਈ, ਘਰ ਦੀ ਬਰਕਤ ਦੇ ਲਈ ਜਾਂ ਆਪਣੇ ਘਰ ਨੂੰ ਕਿਸੇ ਮਾੜੀ ਸ਼ਕਤੀ ਤੋਂ, ਕੀਤੇ ਕਰਾਈ ਤੋਂ ਬਚਾਉਣ ਦੇ ਲਈ ਕਈ ਤਰ੍ਹਾਂ ਦੇ ਧਾਗੇ ਜਾਂ ਬਹੁਤ ਹੀ ਸਾਰੇ ਟੂਣੇ ਟੋਟਕੇ ਵੀ ਕਰਦੇ ਹਨ, ਉਪਾਅ ਵੀ ਕਰਦੇ ਹਨ। ਕਈ ਤਰ੍ਹਾਂ ਦੀਆਂ ਚੀਜ਼ਾਂ ਲਿਆ ਕੇ ਆਪਣੇ ਘਰ ਵਿੱਚ ਰੱਖਦੇ ਹਨ। ਕੁਝ ਚੀਜ਼ਾਂ ਬਾਰੇ ਉਹਨਾਂ ਦਾ ਮੰਨਣਾ ਹੈ ਕਿ ਇਹ ਚੀਜ਼ਾਂ ਘਰ ਦੇ ਵਿੱਚ ਰੱਖਣ ਦੇ ਨਾਲ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਰਹਿੰਦੀ ਹੈ, ਘਰ ਦੇ ਅੰਦਰ ਬਰਕਤ ਰਹਿੰਦੀ ਹੈ।
ਕਿਸੇ ਚੀਜ਼ ਦੀ ਕਿਤੇ ਵੀ ਕਮੀ ਨਹੀਂ ਹੁੰਦੀ। ਤੇ ਕੁਝ ਚੀਜ਼ਾਂ ਉਹ ਆਪਣੇ ਘਰ ਦੇ ਵਿੱਚ ਇਸ ਕਰਕੇ ਵੀ ਲਿਆ ਕੇ ਰੱਖਦੇ ਹਨ ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਹ ਚੀਜ਼ਾਂ ਰੱਖਣ ਦੇ ਕਰਕੇ ਸਾਡਾ ਘਰ ਨੈਗੇਟਿਵਿਟੀ ਤੋਂ ਬਚਿਆ ਹੋਇਆ ਹੈ। ਉਹ ਕਿਸੇ ਵੀ ਤਰ੍ਹਾਂ ਦੀ ਮਾੜੀ ਸ਼ਕਤੀ, ਮਾੜੀ ਊਰਜਾ ਅਤੇ ਮਾੜੀਆਂ ਚੀਜ਼ਾਂ ਨੂੰ ਅੰਦਰ ਘਰ ਵਿੱਚ ਦਾਖਲ ਨਹੀਂ ਹੋਣ ਦਿੰਦੇ। ਜਿਵੇਂ ਕਿ ਕੁਝ ਲੋਕ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਹੀ ਕਈ ਤਰਜਮੀਆਂ ਚੀਜ਼ਾਂ ਲਿਆ ਕੇ ਟੰਗ ਦਿੰਦੇ ਹਨ ਜਾਂ ਰੱਖ ਦਿੰਦੇ ਹਨ। ਇਸ ਕਰਕੇ ਰੱਖਦੇ ਹਨ ਕਿ ਸਾਡੇ ਘਰ ਨੂੰ ਕਦੇ ਕਿਸੇ ਦੀ ਨਜ਼ਰ ਨਾ ਲੱਗ ਜਾਵੇ, ਘਰ ਦੇ ਜੀਆਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਜਿਵੇਂ ਤੁਸੀਂ ਆਮ ਹੀ ਦੇਖਿਆ ਹੋਣਾ ਹੈ ਕਿ ਕਈ ਤੁਹਾਡੇ ਨਜ਼ਰ ਵਾਸਤੂ ਲੜਾਈ ਹੁੰਦੀ ਰਹਿੰਦੀ ਹੈ, ਪਰ ਜੇਕਰ ਗੁਰੂ ਘਰ ਦੇ ਲੜ ਲੱਗੇ ਹੋ, ਗੁਰਬਾਣੀ ਦਾ ਪਾਠ ਕਰਦੇ ਹੋ, ਪਰ ਤੁਹਾਨੂੰ ਇਹਨਾਂ ਨੂੰ ਕੁਝ ਵੀ ਕਰਨ ਦੀ ਫਿਰ ਲੋੜ ਨਹੀਂ ਪੈਣੀ। ਤੁਹਾਨੂੰ ਬਹੁਤ ਹੀ ਸੌਖੇ ਨੁਕਤੇ ਦੱਸਣ ਵਾਲੇ ਹਾਂ। ਇਹ ਨੁਕਤੇ ਤੁਸੀਂ ਅੱਜ ਉਵੇਂ ਹੀ ਆਪਣੇ ਘਰ ਦੇ ਵਿੱਚ ਅਪਣਾ ਕੇ ਵੇਖ ਲੈਣਾ, ਤਾਂ ਵੇਖਣਾ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਨੈਗੇਟਿਵ ਊਰਜਾ ਪ੍ਰਵੇਸ਼ ਫਿਰ ਨਹੀਂ ਕਰ ਸਕੇਗੀ। ਤੁਹਾਡੇ ਘਰ ਦੇ ਵਿੱਚ ਹਮੇਸ਼ਾ ਸੁੱਖ, ਸ਼ਾਂਤੀ ਤੇ ਬਰਕਤ ਬਣੀ ਰਹੇਗੀ। ਤੁਸੀਂ ਆਪਣੇ ਘਰ ਪਰਿਵਾਰ ਦਾ ਮਾਹੌਲ ਖੁਦ ਬਦਲਿਆ ਹੋਇਆ ਦੇਖੋਗੇ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਘਰ ਦੇ ਮੁੱਖ ਦਰਵਾਜ਼ੇ ਦੀ। ਸਾਧ ਸੰਗਤ ਜੀ, ਘਰ ਦੇ ਮੁੱਖ ਦਰਵਾਜ਼ੇ ਤੇ ਕਦੇ ਵੀ ਕੋਈ ਇੱਦਾਂ ਦੀ ਚੀਜ਼ ਨਾ ਰੱਖੋ ਜਿਹਨੂੰ ਦੇਖ ਕੇ ਸਦਾ ਹੀ ਮਨ ਅਸ਼ਾਂਤ ਹੋਵੇ। ਇਹ ਆਪਣੇ ਬਾਰੇ ਵੀ ਸੋਚਣਾ ਹੈ ਤੇ ਦੂਜਿਆਂ ਦੇ ਬਾਰੇ ਵੀ, ਕਿਉਂਕਿ ਆਪਣਾ ਘਰ ਦਾ ਮੁੱਖ ਦਰਵਾਜ਼ਾ ਤੇ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਰੱਖਦੇ ਹਾਂ ਜੋ ਬਾਹਰ ਦੇ ਲੋਕਾਂ ਨੂੰ ਸਾਨੂੰ ਨਜ਼ਰ ਨਾ ਲੱਗ ਜਾਵੇ ਤੇ ਕੋਈ ਬਾਹਰੋਂ ਸਾਡੇ ਘਰ ਅੰਦਰ ਨੈਗੇਟਿਵਿਟੀ ਦਾਖਲ ਨਾ ਹੋ ਜਾਵੇ। ਤਾਂ ਸਾਧ ਸੰਗਤ ਜੀ, ਇਹ ਘਰ ਦੇ ਦਰਵਾਜ਼ੇ ਦੇ ਅੱਗੇ ਰੱਖੀਆਂ ਹੋਈਆਂ ਚੀਜ਼ਾਂ ਇੱਕ ਤਾਂ ਸਾਡੇ ਮਨ ਦੀ ਭਾਵਨਾ ਦਰਸਾਉਂਦੀਆਂ ਹਨ ਤੇ ਸਾਡੇ ਮਨ ਦੀ ਸਥਿਤੀ ਨੂੰ ਵੀ ਦਰਸਾਉਂਦੀਆਂ ਹਨ। ਸਾਡੀ ਮਾਨਸਿਕ ਸਥਿਤੀ ਕੀ ਹੈ, ਅਸੀਂ ਕੀ ਸੋਚਦੇ ਹਾਂ, ਸਾਡੇ ਘਰ ਅੰਦਰ ਜੋ ਵੀ ਦੋਸ਼ ਹੁੰਦਾ ਹੈ ਉਹ ਸਾਡਾ ਮਨ ਫਿਰ ਪੜ੍ਹ ਲੈਂਦਾ ਹੈ। ਇਹਦੇ ਵਿਚਾਰ ਕਿੱਦਾਂ ਦੇ ਹਨ, ਇਹਦੀ ਮਾਨਸਿਕ ਸਥਿਤੀ ਕਿੱਦਾਂ ਦੀ ਹੈ। ਬਾਕੀ ਕਈ ਵਾਰ ਕੁਝ ਚੀਜ਼ਾਂ ਇੱਦਾਂ ਵੀ ਰੱਖੀਆਂ ਜਾਂਦੀਆਂ ਹਨ ਜੋ ਸਾਡੇ ਲਈ ਵੀ ਹਨ ਤੇ ਬਾਹਰ ਦੇ ਜੀਆਂ ਦੇ ਲਈ ਵੀ ਚੰਗੀਆਂ ਨਹੀਂ ਹੁੰਦੀਆਂ, ਚਾਹੇ ਅਣਜਾਣੇ ਵਿੱਚ ਹੀ ਰੱਖੀਆਂ ਹੋਣ ਉਹ ਚੀਜ਼ਾਂ, ਪਰ ਕਈ ਵਾਰ ਅਸੀਂ ਆਪਣਾ ਹੀ ਨੁਕਸਾਨ ਕਰ ਬੈਠਦੇ ਹਾਂ। ਕਿਉਂਕਿ ਸਾਧ ਸੰਗਤ ਜੀ, ਇੱਕ ਨਾ ਇੱਕ ਦਿਨ ਜੀ ਤਾਂ ਬਾਹਰੋਂ ਸਾਡੇ ਘਰ ਵਿੱਚ ਜ਼ਰੂਰ ਅੰਦਰ ਆਉਂਦਾ ਹੀ ਹੋਵੇਗਾ ਤੇ ਕਈਆਂ ਦਾ ਸਭ ਤੋਂ ਵੱਧ ਆਉਣਾ ਜਾਣਾ ਸਾਡੇ ਘਰ ਵਿੱਚ ਹੁੰਦਾ ਹੈ ਤੇ ਖੁਦ ਦੇ ਕਈ ਜੀਆਂ ਦਾ ਸਾਡੇ ਘਰ ਆਉਣ ਜਾਣ ਬਣਿਆ ਰਹਿੰਦਾ ਹੈ। ਅਸੀਂ ਖੁਦ ਹੀ ਕਈ ਵਾਰ ਆਪਣੇ ਆਪ ਘਰ ਦੀ ਦਹਿਲੀਜ਼ ਨੂੰ ਵਾਰ-ਵਾਰ ਲੰਘਦੇ ਹਾਂ। ਜਦੋਂ ਇੱਦਾਂ ਦੀਆਂ ਮਨ ਨੂੰ ਅਸ਼ਾਂਤ ਕਰਨ ਵਾਲੀਆਂ, ਭਟਕਾਉਣ ਵਾਲੀਆਂ ਚੀਜ਼ਾਂ ਦੇਖਦੇ ਹਾਂ ਤਾਂ ਸੋਚ ਵੀ ਨਹੀਂ ਸਕਦੇ ਫਿਰ ਇਹਨਾਂ ਦਾ ਸਾਡੇ ਮਨ 'ਤੇ ਕਿੰਨਾ ਮਾੜਾ ਪ੍ਰਭਾਵ ਪੈਂਦਾ ਹੈ। ਅਸੀਂ ਜੋ ਚੀਜ਼ਾਂ ਵੇਖਦੇ ਹਾਂ, ਉਸੇ ਵੇਲੇ ਹੀ ਸਾਡੇ ਮਨ ਅੰਦਰ ਉੱਦਾਂ ਦੇ ਭੈੜੇ ਵਿਚਾਰ ਬਣਨੇ ਸ਼ੁਰੂ ਹੋ ਜਾਂਦੇ ਹਨ। ਸੋ ਇਸ ਕਰਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੇ ਉੱਤੇ ਕੋਈ ਵੀ ਇੱਦਾਂ ਦੀ ਚੀਜ਼ ਨਾ ਰੱਖੋ ਜਿਹਦੇ ਨਾਲ ਸਾਡਾ ਮਨ ਅਸ਼ਾਂਤ ਹੋਵੇ, ਮਨ ਅੰਦਰ ਕੋਈ ਵੀ ਭੈੜਾ ਵਿਚਾਰ ਆਵੇ, ਕੋਈ ਨੈਗੇਟਿਵ ਵਿਚਾਰ ਆਵੇ। ਬਲਕਿ ਇੱਦਾਂ ਦੀਆਂ ਕੋਈ ਨੈਗੇਟਿਵ ਵਿਚਾਰ ਵਾਲੀਆਂ ਚੀਜ਼ਾਂ ਬਿਲਕੁਲ ਵੀ ਨਹੀਂ ਰੱਖਣੀਆਂ। ਉਹੋ ਜਿਹੀਆਂ ਚੀਜ਼ਾਂ ਹੀ ਰੱਖੋ ਜਿਨ੍ਹਾਂ ਨੂੰ ਦੇਖ ਕੇ ਮਨ ਪਵਿੱਤਰ ਹੋ ਜਾਵੇ। ਕੋਈ ਦੁਖੀ ਇਨਸਾਨ ਵੀ ਜੇਕਰ ਸਾਡੇ ਘਰ ਵਿੱਚ ਆਵੇ ਤਾਂ ਜਿਹੜਾ ਕੋਈ ਸ਼ਾਂਤ ਇਨਸਾਨ ਹੋਵੇ, ਉਸਦਾ ਮਨ ਵੀ ਸ਼ਾਂਤ ਹੋ ਜਾਵੇ, ਮਨ ਖੁਸ਼ ਹੋ ਜਾਵੇ। ਅੱਜ ਤੁਸੀਂ ਇਹ ਸੋਚ ਕੇ ਆਪਣੇ ਘਰ ਦੇ ਦਰਵਾਜ਼ੇ ਦੇ ਅੱਗੇ ਚੀਜ਼ਾਂ ਜ਼ਰੂਰ ਕਰਨੀਆਂ ਹਨ, ਇੱਦਾਂ ਦੀਆਂ ਚੀਜ਼ਾਂ ਜੋ ਤੁਹਾਨੂੰ ਦਰਵਾਜ਼ੇ ਦੇ ਅੰਦਰ ਰੱਖਣੀਆਂ ਚਾਹੀਦੀਆਂ ਹਨ। ਸਾਡੇ ਘਰ ਦੇ ਜੀਆਂ ਨੂੰ ਤੇ ਬਾਹਰ ਵਾਲੇ ਜੀਆਂ ਦੇ ਮਨ ਦੇ ਵਿੱਚ ਵੀ ਸਕੂਨ ਮਿਲੇ। ਸਾਧ ਸੰਗਤ ਜੀ, ਜਦੋਂ ਅਸੀਂ ਚੰਗਾ ਸੋਚਾਂਗੇ ਤਾਂ ਸਾਡੇ ਨਾਲ ਵੀ ਚੰਗਾ ਹੋਵੇਗਾ। ਤੁਸੀਂ ਬਾਹਰ ਦੇ ਜੀਆਂ ਦੇ ਆਪਣੇ ਆਪ ਤੋਂ ਖਤਰਾ ਮਹਿਸੂਸ ਨਾ ਕਰੋ, ਬਲਕਿ ਇਹ ਭਾਵਨਾ ਨਾ ਰੱਖੋ ਕਿ ਕੋਈ ਦੁਖੀ ਹੋਇਆ, ਕੋਈ ਭਟਕਿਆ ਭਟਕਾਉਂਦਾ ਇਨਸਾਨ ਸਾਡੇ ਘਰ ਅੰਦਰ ਆਵੇ, ਕੋਈ ਮੈਲੇ ਮਨ ਵਾਲਾ, ਮੈਲੇ ਮਨ ਦੇ ਵਿਚਾਰਾਂ ਵਾਲਾ ਜੇਕਰ ਰਹਿੰਦਾ ਹੈ ਤਾਂ ਸਾਡੇ ਘਰ ਅੰਦਰ ਆਵੇ ਤੇ ਪੂਰਨ ਪਵਿੱਤਰ ਹੋ ਕੇ ਜਾਵੇ। ਜਦੋਂ ਤੁਸੀਂ ਇਹੋ ਜਿਹੀ ਸੋਚ ਰੱਖੋਗੇ ਤਾਂ ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ, ਤੁਹਾਡੇ ਵੱਲੋਂ ਇੱਕ ਚੰਗਾ ਤੇ ਨੇਕ ਕਰਮ ਬਣ ਜਾਵੇਗਾ, ਸਾਡੇ ਘਰ ਦੇ ਜੀਆਂ ਦੇ ਉੱਤੇ ਚੰਗਾ ਪ੍ਰਭਾਵ ਹੋਵੇਗਾ। ਘਰ ਦੇ ਮੇਨ ਦਰਵਾਜ਼ੇ ਦੇ ਕੋਲ ਸਾਨੂੰ ਫੁੱਲ ਬੂਟੇ ਜ਼ਰੂਰ ਲਗਾਉਣੇ ਚਾਹੀਦੇ ਹਨ ਜਾਂ ਕੋਈ ਐਸੀ ਕਿਆਰੀ ਬਣੀ ਹੋਣੀ ਚਾਹੀਦੀ ਹੈ ਜਿਹਦੇ ਆਸੇ-ਪਾਸੇ ਬਹੁਤ ਸੋਹਣੇ ਫੁੱਲ ਲੱਗੇ ਹੋਣ। ਸਾਡਾ ਦਿਨ ਜਿਹੜਾ ਹੈ ਚੰਗਾ ਗੁਜ਼ਰੇ ਤੇ ਪਰਮਾਤਮਾ ਜੀ ਦੀ ਯਾਦ ਆਵੇ, ਸਾਡਾ ਮਨ ਪਵਿੱਤਰ ਹੋ ਜਾਵੇ, ਸ਼ਾਂਤ ਹੋ ਜਾਵੇ। ਕੁਝ ਜਦੋਂ ਇੱਦਾਂ ਦੀਆਂ ਚੀਜ਼ਾਂ ਰੱਖਾਂਗੇ, ਮਨ ਨੂੰ ਖੁਸ਼ ਕਰ ਦੇਣਗੀਆਂ, ਪਰਮਾਤਮਾ ਦੇ ਨਾਮ ਨਾਲ ਜੋੜਨ ਵਾਲੇ ਹਾਂ। ਪਰ ਜੋ ਚੀਜ਼ਾਂ ਵੇਖਾਂਗੇ ਉਹਦਾ ਵਿਚਾਰ ਸਾਡੇ ਮਨ ਅੰਦਰ ਜ਼ਰੂਰ ਚੱਲਣਾ ਸ਼ੁਰੂ ਹੋ ਜਾਵੇਗਾ। ਫਿਰ ਭਾਵੇਂ ਸਾਡੇ ਘਰ ਦੇ ਜੀਅ, ਭਾਵੇਂ ਕੋਈ ਬਾਹਰ ਦਾ ਜੀਅ ਸਾਡੇ ਘਰੇ ਆਇਆ ਤਾਂ ਉਹ ਵੀ ਚੰਗਾ ਹੀ ਸੋਚ ਕੇ ਆਵੇਗਾ, ਉਹਨੂੰ ਵੀ ਐਨਰਜੀ ਸ਼ੁੱਧ ਮਿਲੇਗੀ, ਕਿਉਂਕਿ ਜੋ ਅਸੀਂ ਸੋਚਦੇ ਹਾਂ ਉਹ ਐਨਰਜੀ ਸਾਡੇ ਅੰਦਰੋਂ ਫਿਰ ਬਾਹਰ ਨਿਕਲਦੀ ਹੈ, ਉਹੀ ਕਿਰਨਾਂ ਸਾਡੇ ਅੰਦਰੋਂ ਬਾਹਰ ਨਿਕਲਦੀਆਂ ਹਨ। ਕਹਿੰਦੇ ਹਨ ਕਿ ਇੱਦਾਂ ਦੀਆਂ ਚੀਜ਼ਾਂ ਰੱਖੋ ਜਿਨ੍ਹਾਂ ਨੂੰ ਵੇਖ ਕੇ ਮਨ ਸ਼ਾਂਤ ਹੋ ਜਾਵੇ, ਖੁਸ਼ ਹੋ ਜਾਵੇ, ਪਵਿੱਤਰ ਹੋ ਜਾਵੇ।
ਮਨ ਗੁਰੂ ਚਰਨਾਂ ਦੇ ਨਾਲ ਜੁੜ ਜਾਵੇ। ਜਿਵੇਂ ਘਰ ਵਿੱਚ ਇੱਦਾਂ ਹੁੰਦਾ ਹੈ, ਜਿੱਥੇ ਅਸੀਂ ਮਹਿਮਾਨਾਂ ਨੂੰ ਬਿਠਾਉਂਦੇ ਹਾਂ ਜਾਂ ਆਪਾਂ ਖੁਦ ਬੈਠਦੇ ਹਾਂ, ਉੱਥੇ ਹਲਕੀ ਜਿਹੀ ਆਵਾਜ਼ ਵਿੱਚ ਤੁਸੀਂ ਸਿਮਰਨਾ ਲਗਾ ਸਕਦੇ ਹੋ, mool mantar ਦਾ ਜਾਪ ਲਗਾ ਸਕਦੇ ਹੋ। ਸਾਧ ਸੰਗਤ ਜੀ, ਸਾਡੇ ਘਰ ਵਿੱਚ ਜਦੋਂ ਹਮੇਸ਼ਾ mool mantar ਦਾ ਜਾਪ ਚੱਲਦਾ ਰਹੇਗਾ ਤਾਂ ਦੇਖ ਲੈਣਾ ਸਾਡੇ ਘਰ ਵਿੱਚ ਬਹੁਤ ਹੀ ਪੋਜ਼ੀਟਿਵ ਐਨਰਜੀ ਦਾ ਵਾਸ ਹੋ ਜਾਵੇਗਾ। ਯਕੀਨ ਕਰਕੇ ਜਾਣਿਓ, ਆਪਣੇ ਖੁਦ ਦੇ ਮਨ ਦੀ ਸਥਿਤੀ ਨੂੰ ਵੀ ਤੁਸੀਂ ਬਦਲ ਕੇ ਬੈਠ ਜਾਓਗੇ, ਬਲਕਿ ਇਹ ਸੋਚੋਗੇ ਕਿ ਤੁਸੀਂ ਕਿੰਨਾ ਵਧੀਆ ਕੰਮ ਕਰ ਰਹੇ ਹੋ ਤੇ ਤੁਹਾਡੇ ਵੱਲੋਂ ਇੱਕ ਨੇਕ ਕਰਮ ਬਣ ਜਾਵੇਗਾ। ਤੇ ਜਦੋਂ ਕੋਈ ਮਾੜੀ ਨੀਅਤ ਦੇ ਨਾਲ ਵੀ ਤੁਹਾਡੇ ਘਰ ਵਿੱਚ ਆਵੇਗਾ ਤਾਂ ਉਹ ਵੀ ਆ ਕੇ ਸੋਚੇਗਾ ਕਿ ਮੈਂ ਇਹਨਾਂ ਦੇ ਘਰ ਦੇ ਜੀਆਂ ਦਾ ਮਾੜਾ ਸੋਚਦਾ ਸੀ, ਪਰ ਜਦੋਂ ਹੀ ਉਹ ਸਿਮਰਨ ਉਹਦੇ ਕੰਨਾਂ ਵਿੱਚ ਪਵੇਗਾ, ਉਹ ਇਹੋ ਜਿਹੇ ਵਿਚਾਰ ਮਨ ਵਿੱਚੋਂ ਕੱਢ ਕੇ ਗੁਰੂ ਦੇ ਲੜ ਲੱਗਣਾ ਪਸੰਦ ਕਰੇਗਾ। ਗੁਰਬਾਣੀ ਦਾ ਜਾਪ ਸੁਣ ਕੇ ਉਹਦੇ ਵੀ ਮਨ ਨੂੰ ਬੜੀ ਸ਼ਾਂਤੀ ਤੇ ਸਕੂਨ ਮਿਲ ਜਾਵੇਗਾ। ਕਿਉਂਕਿ ਸਾਧ ਸੰਗਤ ਜੀ, ਤੁਸੀਂ ਅਪਣਾ ਕੇ ਦੇਖੋ ਕਿ ਘਰ ਵਿੱਚ ਗੁਰਬਾਣੀ ਲੱਗੀ ਹੋਵੇ ਤਾਂ ਮਨ ਨੂੰ ਕਿੰਨਾ ਸਕੂਨ ਮਿਲਦਾ ਹੈ। ਕਈ ਵਾਰ ਕੁਝ ਵੀ ਜਿਵੇਂ ਅੰਦਰ ਦਾਖਲ ਹੁੰਦੇ ਹਨ ਤੇ ਕੰਨਾਂ ਵਿੱਚ mool mantar ਦੇ ਜਾਪ ਦੀ ਆਵਾਜ਼ ਪੈ ਹੀ ਜਾਵੇ ਤੇ ਉਹ ਫਿਰ ਆਪ ਹੀ ਮਨ ਹੀ ਮਨ ਅੰਦਰ ਜਾਪ ਨਾਲ ਨਾਲ ਕਰਨਾ ਸ਼ੁਰੂ ਕਰ ਦਿੰਦੇ ਹਨ ਤੇ ਉਹਨਾਂ ਨੂੰ ਇੰਝ ਲੱਗਦਾ ਹੈ ਕਿ ਜਿਵੇਂ ਉਹਨਾਂ ਨੂੰ ਸਕੂਨ ਮਿਲ ਗਿਆ ਹੋਵੇ। ਕਿਸੇ ਵੀ ਜੀਭਾ ਦੇ ਅਨੁਸਾਰ ਕਿਸੇ ਰਸਨਾ ਦੇ ਨਾਲ mool mantar ਦਾ ਜਾਪ ਕੀਤਾ ਜਾਵੇ ਤਾਂ ਦੇਖ ਲੈਣਾ ਪਰਮਾਤਮਾ ਦੀ ਕਿਰਪਾ ਤੁਹਾਡੇ 'ਤੇ ਹੋ ਜਾਵੇਗੀ, ਤੁਹਾਡੀ ਸੋਚ ਨੂੰ ਬਦਲ ਦੇਣਗੇ। ਉਹਦੇ ਕਰਕੇ ਫਿਰ ਸਾਡਾ ਵੀ ਕਿੰਨਾ ਭਲਾ ਹੋਵੇਗਾ। ਤੇ ਜਿਹੜਾ ਕੋਈ ਸਾਡੇ ਘਰ ਦੇ ਅੰਦਰ ਪ੍ਰਵੇਸ਼ ਕਰੇਗਾ ਉਹ ਵੀ ਗੁਰਬਾਣੀ ਦੇ ਲੜ ਲੱਗ ਜਾਵੇਗਾ, ਪਰਮਾਤਮਾ ਦੇ ਲੜ ਲੱਗ ਜਾਵੇਗਾ। ਤੁਸੀਂ ਇੱਕ ਵਾਰ ਜੇਕਰ ਵਾਹਿਗੁਰੂ ਜੀ ਕਹੋਗੇ ਤਾਂ mool mantar ਦਾ ਜਾਪ ਕਰੋਗੇ ਤੇ ਉਹਦੇ ਨਾਲ ਵੀ ਤੁਹਾਡਾ ਭਲਾ ਹੋਣਾ ਲਾਜ਼ਮੀ ਹੈ। ਸੋ ਇਸ ਤਰ੍ਹਾਂ ਆਪਣੇ ਘਰ ਦੇ ਵਿੱਚ ਤੁਸੀਂ mool mantar ਦਾ ਜਾਪ ਜ਼ਰੂਰ ਲਗਾ ਕੇ ਰੱਖੋ, ਭਾਵੇਂ ਹਲਕੀ ਜਿਹੀ ਆਵਾਜ਼ ਵਿੱਚ ਲਗਾ ਲਓ, ਹਲਕੀ ਕੰਨਾਂ ਦੇ ਵਿੱਚ ਪੈਂਦੀ ਰਹੇ ਤਾਂ ਮਨ ਨੂੰ ਫਿਰ ਤੁਹਾਡੇ ਮਨ ਵਿੱਚੋਂ ਆਪਣੇ ਆਪ ਹੀ mool mantar ਦਾ ਜਾਪ ਚੱਲਦਾ ਰਹੇਗਾ। ਜਦੋਂ ਸਵੇਰੇ ਭੈਣਾਂ ਉੱਠਦੀਆਂ ਹਨ ਤਾਂ ਜ਼ਰੂਰ ਇੱਕ ਕੰਮ ਕਰਨ। ਪੁਰਾਣੇ ਵੇਲਿਆਂ ਦੇ ਵਿੱਚ ਕਹਿੰਦੇ ਹੁੰਦੇ ਸਨ ਕਿ ਇਸਤਰੀ ਦਾ ਦਰਜਾ ਸਭ ਤੋਂ ਉੱਚਾ ਹੁੰਦਾ ਹੈ। ਜਦੋਂ ਸਵੇਰੇ ਉੱਠਣਾ ਹੈ ਤਾਂ ਨਿਤਨੇਮ ਕਰਨ ਤੋਂ ਬਾਅਦ ਪਹਿਲਾਂ ਤੁਸੀਂ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਣਾ ਹੈ ਤੇ ਖੋਲ੍ਹ ਕੇ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਪਰਿਵਾਰ 'ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀਂ, ਇਸ ਘਰ ਦੀਆਂ ਦਹਿਲੀਜ਼ਾਂ ਤੋਂ ਕੋਈ ਮਾੜੀ ਸ਼ਕਤੀ, ਮਾੜਾ ਇਨਸਾਨ ਮੇਰੇ ਘਰ ਵਿੱਚ ਪ੍ਰਵੇਸ਼ ਨਾ ਕਰ ਜਾਵੇ। ਸਾਡੇ ਘਰ ਵਿੱਚ ਆਉਣ ਤਾਂ ਬਸ ਸੁੱਖ ਸ਼ਾਂਤੀ ਤੇ ਖੁਸ਼ੀਆਂ ਤੇ ਨਿਤਨੇਮ ਤੁਸੀਂ ਰੋਜ਼ਾਨਾ ਹੀ ਕਰਿਆ ਕਰੋ ਤੇ ਨਾਲੇ ਨਾਲ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਸ਼ੁਕਰਾਨਾ ਵੀ ਕਰਿਆ ਕਰੋ। ਘਰ ਦਾ ਨਿੱਤ ਦਰਵਾਜ਼ਾ ਤੁਸੀਂ ਜਿਹੜਾ ਮੇਨ ਹੁੰਦਾ ਹੈ ਉਸ ਦੀ ਸਾਫ਼ ਸਫਾਈ ਜ਼ਰੂਰ ਕਰਿਆ ਕਰੋ, ਕਿਉਂਕਿ ਸੰਗਤ ਜੀ ਇਹ ਵੀ ਸਾਡੇ ਲਈ ਬੜੀ ਜ਼ਰੂਰੀ ਹੈ। ਤੁਸੀਂ ਸ਼ਾਮ ਦੇ ਸਮੇਂ ਵੀ ਆਪਣੇ ਘਰ ਦੇ ਵਿੱਚ mool mantar ਦਾ ਜਾਪ ਜ਼ਰੂਰ ਲਗਾਉਣਾ ਹੈ। ਕੋਈ ਨਾ ਕੋਈ ਤੁਸੀਂ mool mantar ਜਾਪ ਦੀ ਘਰ ਵਿੱਚ ਫੋਟੋ ਵੀ ਲਗਾ ਸਕਦੇ ਹੋ।
ਤਾਂ ਕਿ ਤੁਸੀਂ ਆਉਂਦੇ ਜਾਂਦਿਆਂ ਨੂੰ ਉਸ ਨੂੰ ਵੇਖ ਕੇ ਖੁਦ ਵੀ ਆਪਣੀ ਰਸਨਾ ਤੋਂ mool mantar ਦਾ ਜਾਪ ਕਰ ਸਕੋ, ਤੁਹਾਡੀ ਜ਼ਿੰਦਗੀ ਪਵਿੱਤਰ ਹੋ ਜਾਵੇ, ਕਿਉਂਕਿ ਇਹ ਜਾਪ ਬੜਾ ਹੀ ਤਾਕਤਵਰ ਹੈ। ਆਪਣੇ ਘਰ ਅੰਦਰੋਂ ਬਾਹਰ ਜਾਣਾ, ਬਾਹਰੋਂ ਆਪਣੇ ਘਰ ਨੂੰ ਆਉਣਾ, ਸਭ ਤੋਂ ਪਹਿਲਾਂ ਉਸੇ ਜਗ੍ਹਾ 'ਤੇ ਜਾਓ ਜਿੱਥੇ ਬੈਠ ਕੇ ਤੁਸੀਂ ਪਾਠ ਪੂਜਾ ਕਰਦੇ ਹੋ। ਕਦੇ ਵੀ ਨੈਗੇਟਿਵ ਐਨਰਜੀ ਤੁਹਾਡੇ ਨਾਲ ਜਿਹੜੀ ਬਾਹਰੋਂ ਆਈ ਹੋਵੇਗੀ, ਤੁਹਾਡਾ ਕੁਝ ਵੀ ਵਿਗਾੜ ਨਹੀਂ ਸਕੇਗੀ, ਬਲਕਿ ਪਰਮਾਤਮਾ ਜੀ ਵੱਲੋਂ ਤੁਹਾਨੂੰ ਸਗੋਂ ਦੁੱਗਣੀ ਪੋਜ਼ੀਟਿਵ ਐਨਰਜੀ ਮਿਲ ਜਾਵੇਗੀ। ਸਭ ਤੋਂ ਜ਼ਰੂਰੀ ਗੱਲ, ਮਹਾਂਪੁਰਖ ਜੀ ਆਖਦੇ ਹਨ ਕਿ ਸਾਡੇ ਘਰ ਵਿੱਚ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ ਜਿਸ ਦੇ ਨਾਲ ਕਿਸੇ ਦੀ ਇਬਾਦਤ, ਦੁਆ ਬਹੁਤ ਹੀ ਜੁੜੀ ਹੋਵੇ, ਕਿਉਂਕਿ ਸੰਗਤ ਜੀ, ਕਈ ਵਾਰ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਜਾਣੇ ਅਣਜਾਣੇ ਵਿੱਚ ਕੁਝ ਚੀਜ਼ਾਂ ਘਰ ਦੀਆਂ ਐਸੀਆਂ ਲੈ ਆਉਂਦੇ ਹਾਂ, ਖਾਸ ਕਰਕੇ ਪੈਸਾ ਜਦੋਂ ਸਾਡੇ ਘਰ ਵਿੱਚ ਕਿਸੇ ਦਾ ਆ ਜਾਵੇ ਤਾਂ ਉਹਦਾ ਹੀ ਅਸੀਂ ਬਹੁਤ ਧਿਆਨ ਰੱਖਦੇ ਹਾਂ। ਜੋ ਪੈਸਾ ਸਾਡੇ ਘਰ ਵਿੱਚ ਆਵੇ, ਹੱਕ ਸੱਚ ਦੀ ਹੀ ਕਮਾਈ ਹੋਣੀ ਚਾਹੀਦੀ ਹੈ। ਕਦੇ ਵੀ ਬੇਈਮਾਨੀ ਦਾ, ਕਿਸੇ ਝੂਠ ਤੇ ਠੱਗੀ ਦਾ ਪੈਸਾ ਘਰ ਵਿੱਚ ਨਹੀਂ ਲਿਆਉਣਾ ਚਾਹੀਦਾ। ਇਹ ਵੀ ਸਾਡੇ ਘਰ ਦੀ ਸੁੱਖ ਸ਼ਾਂਤੀ ਨੂੰ, ਬਰਕਤ ਨੂੰ ਤੋੜ ਦਿੰਦਾ ਹੈ। ਸਭ ਤੋਂ ਪਹਿਲਾਂ ਇਹ ਪੈਸਾ ਹੀ ਸਾਡੀ ਨੀਂਦ ਤੇ ਸਾਡਾ ਚੈਨ ਖੋਹੰਦਾ ਹੈ। ਉਸ ਤੋਂ ਬਾਅਦ ਸਾਡੇ ਘਰ ਵਿੱਚ ਤਰ੍ਹਾਂ ਤਰ੍ਹਾਂ ਦੇ ਦੁੱਖ ਤੇ ਤਕਲੀਫਾਂ ਆਉਣੀਆਂ ਸ਼ੁਰੂ ਹੁੰਦੀਆਂ ਹਨ। ਸੋ ਸੰਗਤ ਜੀ, ਹਰ ਰੋਜ਼ ਸੌਣ ਤੋਂ ਪਹਿਲਾਂ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣਾ ਕਿ ਮਾਲਕਾ, ਤੁਹਾਡਾ ਸ਼ੁਕਰ ਹੈ, ਤੁਸੀਂ ਮੇਰਾ ਦਿਨ ਸੁੱਖਾਂ ਦਾ ਬਤੀਤ ਕੀਤਾ, ਰਾਤ ਵੀ ਸੁੱਖਾਂ ਦੀ ਬਤੀਤ ਕਰਵਾਉਣੀ ਤੇ ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ, ਤਾਂ ਕਿ ਪਰਮਾਤਮਾ ਜੀ ਮੈਂ ਤੁਹਾਡਾ ਫਿਰ ਤੋਂ ਕੋਟਨ ਕੋਟ ਸ਼ੁਕਰਾਨਾ ਕਰ ਸਕਾਂ ਤੇ ਅੰਮ੍ਰਿਤ ਵੇਲੇ ਗੁਰਬਾਣੀ ਦੇ ਨਾਲ ਜੁੜ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।